ਜਿਹਨੂੰ ਸ਼ਬਦ ਸੁਣਾਈ ਦੇ ਰਿਹਾ ਹੈ ਗੁਰਸਿੱਖ, ਜਿਸ ਨੂੰ ਪ੍ਰਮਾਤਮਾ ਦਿਖਾਈ ਦੇ ਰਿਹਾ ਹੈ ਬ੍ਰਹਮ ਗਿਆਨੀ, ਇੰਜ ਇੰਜ ਗਿਣਤੀ ਕਰਾਂਗੇ, ਇਸ ਤਰ੍ਹਾਂ ਨਾਪਾ ਤੋਲਾਂਗੇ, ਹੋਰ ਕੋਈ ਨਾਪਣ ਦਾ ਢੰਗ ਨਹੀਂ ਹੈ। ਔਰ ਇਸ ਤਰ੍ਹਾਂ ਮਨੁੱਖ ਹਰ ਆਪਣੇ ਆਪ ਨੂੰ ਨਾਪ ਸਕਦਾ। ਸੰਸਾਰੀ ਤੇ ਸਾਰੇ ਹੀ ਨੇ, ਪਸ਼ੂ ਵੀ ਸੰਸਾਰੀ ਨੇ, ਕੀੜੇ ਮਕੌੜੇ ਵੀ ਸੰਸਾਰੀ ਨੇ, ਮਨੁੱਖ ਵੀ ਸੰਸਾਰੀ ਨੇ। ਇਹਨਾਂ ਮਨੁੱਖਾਂ ਦੇ ਵਿੱਚ ਕਦੀ ਕਦਾਈ ਕਿਸੇ ਨੂੰ ਪ੍ਰਮਾਤਮਾ ਸੁਣਾਈ ਦੇਣ ਲੱਗ ਪੈਂਦਾ ਤਾਂ ਉਹ ਸਿੱਖ ਬਣ ਗਿਆ, ਗੁਰੂ ਨਾਲ ਜੁੜ ਗਿਆ। ਪ੍ਰਮਾਤਮਾ ਦਾ ਜੋ ਦੂਸਰਾ ਸਰੂਪ ਗੁਰੂ, ਆਵਾਜ਼ ਉਹਨੂੰ ਸੁਣਾਈ ਦੇਣ ਲੱਗ ਪਈ ਹੈ। ਔਰ ਜਿੱਥੇ ਪ੍ਰਮਾਤਮਾ ਹਰ ਵਕਤ ਹੈ, ਸ਼ਬਦ ਹਰ ਵਕਤ ਹੈ, ਪਦਾਰਥ ਹਰ ਵਕਤ ਹੈ। ਇਸ ਤਰ੍ਹਾਂ ਕਹਿ ਲਓ, ਅਨਾਦਿ ਹੈ ਪਰਮਾਤਮਾ, ਅਨਾਦਿ ਹੈ ਸ਼ਬਦ। ਕਿੱਥੋਂ ਸ਼ੁਰੂ ਹੁੰਦਾ ਹੈ, ਕਿੱਥੇ ਖਤਮ ਹੁੰਦਾ ਹੈ, ਸੰਸਾਰ ਦਾ ਵੀ ਕੁਝ ਪਤਾ ਨਹੀਂ। ਕੋਈ ਨਾ ਜਾਣੇ ਤੇਰਾ ਕੇਤਾ ਕੇਵਡ ਚੀਰਾ, ਇਹ ਚੋਲਾ ਤੇਰਾ ਕਿੰਨਾ ਕੁ ਵੱਡਾ ਹੈ। ਇਹ ਸੰਸਾਰ ਕੌਣ ਜਾਣੇ, ਕਿੱਥੋਂ ਸ਼ੁਰੂ ਕਰੀਏ ਨਾਪਣਾ, ਬਈ ਇੱਥੋਂ ਸ਼ੁਰੂ ਹੁੰਦਾ ਹੈ ਤੇ ਕਿੱਥੇ ਖਾਤਮਾ ਕਰੀਏ, ਸੰਸਾਰ ਇੱਥੇ ਖਤਮ ਹੋ ਜਾਂਦਾ ਹੈ। ਔਰ ਥੋੜਾ ਜਿਹਾ ਧਿਆਨ ਨਾਲ ਸੁਣਨਾ, ਅਗਰ ਸੰਸਾਰ ਦੀ ਸੀਮਾ ਹੈ ਤਾਂ ਫਿਰ ਗੁਰੂ ਦੀ ਵੀ ਸੀਮਾ ਹੈ, ਅਗਰ ਗੁਰੂ ਦੀ ਸੀਮਾ ਹੈ ਤਾਂ ਫਿਰ ਪਰਮਾਤਮਾ ਦੀ ਸੀਮਾ ਹੈ। ਅਗਰ ਸੰਸਾਰ ਨਾਪ ਤੋਲ ਦੇ ਚ ਆ ਗਿਆ ਤਾਂ ਫਿਰ ਗੁਰੂ ਵੀ ਨਾਪ ਤੋਲ ਦੇ ਚ ਆ ਗਿਆ, ਤੇ ਜੇ ਗੁਰੂ ਨਾਪ ਤੋਲ ਦੇ ਚ ਆ ਗਏ ਤਾਂ ਫਿਰ ਪਰਮਾਤਮਾ ਵੀ ਨਾਪ ਤੋਲ ਦੇ ਚ ਆ ਗਿਆ। ਤੇ ਜੋ ਮੇਰੀ ਨਾਪ ਤੋਲ ਦੇ ਚ ਆ ਗਿਆ, ਉਹਨੂੰ ਪੂਜਣ ਦੀ ਕੀ ਲੋੜ ਹੈ, ਉਹਦਾ ਸਨਮਾਨ ਕਰਨ ਦੀ ਕੀ ਲੋੜ ਹੈ, ਉਹਨੂੰ ਸਜਦਾ ਕਰਨ ਦੀ ਕੀ ਲੋੜ ਹੈ? ਨਹੀਂ ਨਾਪ ਤੋਲ ਦੇ ਚ ਆ ਸਕਦਾ ਇਹ ਸੰਸਾਰ। ਸਾਰਾ ਖੁਲਾਸਾ ਜਪਜੀ ਸਾਹਿਬ ਵਿੱਚ ਮਹਾਰਾਜ ਨੇ ਇਸ ਢੰਗ ਨਾਲ ਕੀਤਾ ਹੈ, ਕੇਤਾ ਤਾਣ ਸੁਆਲਿਓ ਰੂਪ, ਕੇਤੀ ਦਾਤ ਜਾਣੇ ਕੌਣ ਕੂਤ। ਇਹ ਜੋ ਆਕਾਰ ਹੈ, ਇਸ ਆਕਾਰ ਦੇ ਵਿੱਚ ਕਿਤਨੀ ਕੁ ਸ਼ਕਤੀ ਹੈ, ਕੌਣ ਨਾਪੇ? ਕਦੀ ਕਦੀ ਸਮੁੰਦਰ ਦੀ ਕੋਈ ਲਹਿਰ ਉਛਲ ਪੈਂਦੀ ਹੈ ਇੱਕ ਅੱਧ, ਤੇ ਜਦ ਤਬਾਹੀਆਂ ਬਰਪਾ ਹੁੰਦੀਆਂ ਨੇ ਤੇ ਪਤਾ ਚੱਲਦਾ ਇਸ ਸਾਗਰ ਦੇ ਵਿੱਚ ਕਿਤਨੀ ਸ਼ਕਤੀ ਹੈ। ਗਾਲਬਨ 10-12 ਸਾਲ ਪਹਿਲੇ ਬੰਗਾਲ ਦੀ ਖਾੜੀ ਵਿੱਚ ਲਹਿਰ ਉਛਲੀ, 5 ਲੱਖ ਬੰਦੇ ਬੰਗਲਾਦੇਸ਼ ਦੇ ਸਿਰਫ 3 ਮਿੰਟਾਂ 'ਚ ਹੀ ਮਰ ਗਏ ਔਰ ਲੱਖਾਂ ਦੀ ਤਾਦਾਦ ਵਿੱਚ ਮਵੇਸ਼ੀ ਮਰ ਗਏ। 500 ਦੇ ਕਰੀਬ ਕਸਬੇ ਤਬਾਹ ਹੋ ਗਏ, ਕਰੋੜਾਂ ਦੀ ਫਸਲ ਨਸ਼ਟ ਹੋਈ।
ਇਸ ਤਰ੍ਹਾਂ ਸ਼ਾਇਦ ਤੁਹਾਨੂੰ ਪਤਾ ਹੋਵੇ, 3 ਸਾਲ ਪਹਿਲੇ ਆਂਧਰਾ ਪ੍ਰਦੇਸ਼ ਭਾਰਤ ਦੇ ਵਿੱਚ ਵੀ ਆਇਆ ਤੂਫਾਨ। ਕਰੋੜਾਂ ਦੀ ਫਸਲ ਤਬਾਹ ਹੋਈ, ਸੈਂਕੜੇ ਮਨੁੱਖ ਮੌਤ ਦੀ ਆਗੋਸ਼ ਦੇ ਚਲੇ ਗਏ। ਕਿਧਰੇ ਕਿਧਰੇ ਪਤਾ ਚੱਲਦਾ ਹੈ ਪਾਣੀ ਦੇ ਵਿੱਚ ਕਿੰਨੀ ਕੁ ਤਾਕਤ ਹੈ। ਕਿਧਰੇ ਕਿਧਰੇ ਹਵਾਵਾਂ ਤੂਫਾਨੀ ਚੱਲ ਪੈਂਦੀਆਂ ਨੇ, ਭਿਅੰਕਰ, ਔਰ ਉਦੋਂ ਪਤਾ ਚੱਲਦਾ ਹੈ ਹਵਾ ਦੇ ਵਿੱਚ ਕਿਤਨੀ ਤਾਕਤ ਹੈ। ਦਰਖਤਾਂ ਨੂੰ ਜੜੋਂ ਹੀ ਪੁੱਟ ਕੇ ਲੈ ਗਈ, ਉਦੋਂ ਪਤਾ ਚੱਲਦਾ ਹੈ। ਕਦੀ ਕਦਾਈ ਕੋਈ ਆਸਮਾਨੀ ਬਿਜਲੀ ਕਿਧਰੇ ਗਿਰਦੀ ਹੈ ਔਰ ਉਸ ਤੋਂ ਤਬਾਹੀਆਂ ਬਰਪਾ ਹੁੰਦੀਆਂ ਨੇ, ਤਾਂ ਪਤਾ ਚੱਲਦਾ ਹੈ ਇਸ ਨਿੱਕੀ ਜਿਹੀਆਂ ਚਿਣਗ ਦੇ ਵਿੱਚ ਕਿਤਨੀ ਤਬਾਹੀ ਹੈ, ਇਹ ਕਿਤਨਾ ਕੁਝ ਕਰ ਸਕਦੀ ਹੈ। ਕੇਤਾ ਤਾਣ ਕਿਤਨੀ ਕੁ ਸ਼ਕਤੀ ਹੈ, ਕੌਣ ਅੰਦਾਜ਼ਾ ਲਾਵੇ। ਸੁਆਲਿਓ ਰੂਪ ਕਿਤਨਾ ਕੁ ਸੁਹੱਪਣ ਹੈ, ਕਿਤਨਾ ਬਨਸਪਤੀ ਦੇ ਸੁਹੱਪਣ ਹੈ, ਕਿਤਨਾ ਸੂਰਜ ਚੰਦ ਤਾਰਿਆਂ ਦੇ ਸੁਹੱਪਣ ਹੈ, ਕਿਤਨਾ ਹੋਰ ਜੋ ਹੈ ਜ਼ਮੀਨਾਂ ਤੇ ਪ੍ਰਿਥਵੀਆਂ ਤੇ ਸੁਹੱਪਣ ਹੈ, ਕਿਤਨਾ ਇਸ ਧਰਤੀ ਤੇ ਸੁਹੱਪਣ ਹੈ, ਕੌਣ ਅੰਦਾਜ਼ਾ ਲਾਵੇ, ਕੌਣ ਨਾਪੇ, ਕੌਣ ਗਿਣਤੀ ਕਰੇ ਇਸ ਦੀ। ਨਿਰੰਕਾਰ ਅਸੀਮ ਹੈ, ਗੁਰੂ ਅਸੀਮ ਹੈ, ਸੰਸਾਰ ਵੀ ਅਸੀਮ ਹੈ। ਇਸ ਨੂੰ ਇਸ ਤਰ੍ਹਾਂ ਲੈਣਾ, ਅਗਰ ਸੰਸਾਰ ਦੀ ਸੀਮਾ ਹੈ ਤਾਂ ਫਿਰ ਗੁਰੂ ਦੀ ਸੀਮਾ ਹੈ, ਗੁਰੂ ਦੀ ਸੀਮਾ ਹੈ ਤਾਂ ਪ੍ਰਮਾਤਮਾ ਵੀ ਅਸੀਮ ਨਹੀਂ, ਕਿਉਂਕਿ ਉਸ ਤੋਂ ਜੋ ਕੁਝ ਬਣਿਆ ਸੀਮਤ ਹੈ। ਪਰਮਾਤਮਾ ਅਸੀਮ ਹੈ, ਇਸ ਦਾ ਪਤਾ ਕਿਸ ਤਰ੍ਹਾਂ ਚੱਲਿਆ? ਸੰਸਾਰ ਤੋਂ, ਕਿਉਂਕਿ ਸੰਸਾਰ ਦੇ ਵਿੱਚ ਹੀ ਅਸੀਂ ਖੜੇ ਹਾਂ, ਪਹਿਲੇ ਤੇ ਸੰਸਾਰ ਹੈ। ਜਿਸ ਦਾ ਵੀ ਅਨੁਭਵ ਪਰਮਾਤਮਾ ਤੱਕ ਪਹੁੰਚਿਆ, ਆਰੰਭਤਾ ਤੇ ਸੰਸਾਰ ਤੋਂ। ਮਨੁੱਖ ਜਿੱਥੇ ਖੜਾ ਯਾਤਰਾ ਤੇ ਉੱਥੋਂ ਹੀ ਆਰੰਭ ਕਰੇਗਾ, ਔਰ ਕਿੱਥੋਂ? ਇਸ ਨੂੰ ਮੈਂ ਇਸ ਤਰ੍ਹਾਂ ਵੀ ਬਿਆਨ ਕਰਾਂ, ਜਿਸ ਨੂੰ ਆਪਣੇ ਵਿੱਚ ਪਰਮਾਤਮਾ ਨਹੀਂ ਦਿਖਾਈ ਦਿੱਤਾ, ਉਸ ਨੂੰ ਕਿਧਰੇ ਵੀ ਨਹੀਂ ਦਿਖਾਈ ਦਿੰਦਾ। ਜਿਸ ਨੂੰ ਪਰਿਵਾਰ ਦੇ ਵਿੱਚ ਨਿਰੰਕਾਰ ਦੀ ਝਲਕ ਨਹੀਂ ਮਿਲੀ, ਉਸ ਨੂੰ ਕਿਧਰੇ ਵੀ ਨਹੀਂ ਮਿਲੀ। ਜਿੱਥੇ ਖੜਾ ਹੈ ਅਜੇ ਤੇ ਉੱਥੇ ਹੀ ਕੁਛ ਨਹੀਂ। ਔਰ ਇਸ ਤਰ੍ਹਾਂ ਦੇ ਲੋਕੀ ਮੈਨੂੰ ਮਿਲਦੇ ਨੇ, ਸਾਨੂੰ ਝਲਕਾਂ ਮਿਲੀਆਂ ਨੇ, ਬਿਰਾਂ ਨਾਲ ਦੁਸ਼ਮਣੀ ਹੈ, ਮਾਂ ਬਾਪ ਰੋਂਦੇ ਪਏ ਨੇ, ਪਤਾ ਨਹੀਂ ਕਿਤਨਿਆਂ ਨਾਲ ਮੁਕੱਦਮੇਬਾਜ਼ੀ ਚਲਾਈ ਹੋਈ ਹੈ, ਕਲ ਕਲੇਸ਼ ਹੈ। ਸਾਨੂੰ ਝਲਕਾਂ ਮਿਲੀਆਂ ਨੇ, ਸਾਨੂੰ ਨਿਰੰਕਾਰ ਦੀ ਝਲਕ ਮਿਲੀ ਹੈ, ਪਰਮਾਤਮਾ ਦੀ ਝਲਕ ਮਿਲੀ ਹੈ। ਮਨੁੱਖ ਜਿੱਥੇ ਖੜਾ ਹੈ ਯਾਤਰਾ ਤੇ ਉੱਥੋਂ ਹੀ ਆਰੰਭ ਹੋਵੇਗੀ, ਔਰ ਕਿੱਥੋਂ ਆਰੰਭ ਹੋਵੇਗੀ? ਜਿਸ ਥਾਂ ਤੇ ਮਨੁੱਖ ਖੜਾ ਹੈ ਸਫ਼ਰ ਉੱਥੋਂ ਹੀ ਆਰੰਭ ਕਰਨਾ ਪਏਗਾ। ਮਨੁੱਖ ਸੰਸਾਰ ਦੇ ਵਿੱਚ ਖੜਾ ਹੈ। ਪਹਿਲਾ ਅਨੁਭਵ ਮਨੁੱਖ ਦਾ ਸੰਸਾਰ ਦਾ ਹੈ। ਔਰ ਪ੍ਰਾਚੀਨ ਰਿਸ਼ੀ ਮੁਨੀਆਂ ਨੇ ਕਹਿ ਦਿੱਤਾ, ਜੇ ਕਰਤਾ ਮਹਾਨ ਹੈ ਉਸ ਦੀ ਕ੍ਰਿਤ ਵੀ ਮਹਾਨ ਹੈ। ਭਗਤ ਕਬੀਰ ਦੇ ਬੋਲ ਮੈਂ ਤੁਹਾਡੇ ਸਾਹਮਣੇ ਰੱਖਾਂ। ਕਬੀਰ ਕਹਿੰਦੇ ਨੇ, ਚੱਚਾ ਰਚਤ ਚਿੱਤਰ ਹੈ ਭਾਰੀ, 52 ਅੱਖਰੀ ਸ੍ਰੀ ਕਬੀਰ।
ਚੱਚਾ ਰਚਤ ਚਿੱਤਰ ਹੈ ਭਾਰੀ, ਤਦ ਚਿਤਰੇ ਚੇਤੋ ਚਿਤਕਾਰੀ, ਚਿੱਤਰ ਬਚਿੱਤਰ ਅਹੈ ਅਵਜੇਰਾ, ਤਜ ਚਿਤਰੇ ਚਿਤ ਰਾਖ ਚਤੇਰਾ। ਜੇ ਚਿੱਤਰਕਾਰ ਮਹਾਨ ਹੈ ਤਾਂ ਚਿੱਤਰ ਵੀ ਮਹਾਨ ਹੈ, ਇਹ ਤਸਵੀਰ ਵੀ ਮਹਾਨ ਹੈ ਉਸ ਦੀ। ਸੰਸਾਰ ਵਿਚਿੱਤਰ, ਪਤਾ ਵਿਚਿੱਤਰ ਕਿਸ ਨੂੰ ਕਹਿੰਦੇ ਨੇ? ਜਿਹਨੂੰ ਵੇਖੀਏ ਤੇ ਪੂਰਾ ਵੇਖ ਨਾ ਸਕੀਏ, ਵਿਚਿੱਤਰ। ਜਿਹਨੂੰ ਸਮਝੀਏ ਤੇ ਪੂਰਾ ਸਮਝ ਨਾ ਸਕੀਏ। ਇਸ ਤਰ੍ਹਾਂ ਦਾ ਰੂਹੇ ਜ਼ਮੀਨ ਤੇ ਕੋਈ ਇੱਕ ਮਨੁੱਖ ਵੀ ਨਹੀਂ ਜੋ ਕਹੇ ਮੈਂ ਸਾਰੇ ਸੰਸਾਰ ਨੂੰ ਸਮਝ ਲਿਆ। ਤੇ ਸੰਸਾਰ ਦੀ ਗੱਲ ਛੱਡੋ, ਧਾਰਮਿਕ ਗਿਆਨ ਇਹ ਕਹਿੰਦਾ ਹੈ ਸਾਰੇ ਸਰੀਰ ਨੂੰ ਸਮਝਣਾ ਵੀ ਬੜਾ ਔਖਾ ਹੈ, ਕਠਿਨ ਹੈ, ਕਿਉਂਕਿ ਜੋ ਬ੍ਰਹਿਮੰਡ ਦੇ ਵਿੱਚ ਵਿਸਥਾਰ ਦੇ ਚ ਹੈ, ਉਹੀ ਪਿੰਡ ਦੇ ਵਿੱਚ ਸੂਖਸ਼ਮ ਰੂਪ ਦੇ ਚ ਹੈ। ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੇ। ਨਹੀਂ ਨਾਪਿਆ ਜਾਂਦਾ ਅਸਥੂਲ ਰੂਪ ਦੇ ਸੰਸਾਰ, ਜੇ ਸੂਖਸ਼ਮ ਰੂਪ ਦੇ ਸਰੀਰ ਦੇ ਵਿੱਚ ਪ੍ਰਵੇਸ਼ ਕਰੋਗੇ ਤੇ ਇਹ ਵੀ ਨਾਪ ਤੋਲ ਦੇ ਚ ਨਹੀਂ ਆਉਂਦਾ। ਇਸ ਵਾਸਤੇ ਮੈਂ ਅਕਸਰ ਅਰਜ਼ ਕਰਦਾ ਹੁੰਨਾ, ਸਰੀਰ ਦੇ ਇੱਕ ਇੱਕ ਅੰਗ ਦੇ ਸਪੈਸ਼ਲਿਸਟ ਪੈਦਾ ਹੋ ਰਹੇ ਨੇ ਔਰ ਪਹਿਲੇ ਵੀ ਸਨ। ਇੱਕ ਇੱਕ ਅੰਗ ਦੇ, ਕੋਈ ਦੰਦਾਂ ਦਾ ਸਪੈਸ਼ਲਿਸਟ ਹੈ, ਡੈਂਟਿਸਟ ਹੈ, ਕੋਈ ਆਈ ਸਪੈਸ਼ਲਿਸਟ ਹੈ, ਕੋਈ ਹਾਰਟ ਸਪੈਸ਼ਲਿਸਟ ਹੈ, ਕੋਈ ਬ੍ਰੇਨ ਸਪੈਸ਼ਲਿਸਟ ਹੈ, ਵਿਸ਼ੇਸ਼ਗ ਹੈ। ਹੱਦ ਹੋ ਗਈ, ਇੱਕ ਇੱਕ ਅੰਗ ਦੇ ਸਪੈਸ਼ਲਿਸਟ। ਔਰ ਮੇਰੀ ਆਪਣੀ ਸਮਝ ਹੈ, ਪਤਾ ਨਹੀਂ ਤੁਸੀਂ ਸਹਿਮਤ ਹੋਵੋਗੇ ਕਿ ਨਹੀਂ, ਉਹ ਦਿਨ ਦੂਰ ਨਹੀਂ ਕਿ ਉੱਪਰ ਦੇ ਦੰਦ ਦੁਖਣਗੇ ਕਿਸੇ ਹੋਰ ਡਾਕਟਰ ਕੋਲ ਜਾਣਾ ਪਏਗਾ, ਥੱਲੇ ਦੇ ਦੁਖਣਗੇ ਕਿਸੇ ਹੋਰ ਕੋਲ ਜਾਣਾ ਪਏਗਾ। ਔਰ ਸਿਰਫ ਇਤਨਾ ਹੀ ਨਹੀਂ, ਇੱਕ ਇੱਕ ਦੰਦ ਦਾ ਡਾਕਟਰ, ਕਿਉਂਕਿ ਇੱਕ ਇੱਕ ਦੰਦ ਆਪਣੇ ਆਪ ਦੇ ਚ ਨਿਰਾਲਾ ਹੈ, ਇੱਕ ਦੰਦ ਜੈਸਾ ਦੂਸਰਾ ਦੰਦ ਨਹੀਂ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ। ਸੱਜੀ ਅੱਖ ਦੁਖੀ ਤੇ ਕਿਸੇ ਹੋਰ ਕੋਲ ਜਾਵਾਂਗੇ, ਖੱਬੀ ਦੁਖੀ ਤੇ ਕਿਸੇ ਹੋਰ ਕੋਲ ਜਾਵਾਂਗੇ। ਸੱਜੇ ਕੰਨ ਦੇ ਵਿੱਚ ਤਕਲੀਫ ਹੋਈ ਤੇ ਕਿਸੇ ਹੋਰ ਕੋਲ ਜਾਵਾਂਗੇ, ਖੱਬਿਆ ਦੁਖੇ ਤੇ ਕਿਸੇ ਹੋਰ ਕੋਲ ਜਾਵਾਂਗੇ। ਤੇ ਕੰਨ ਵੀ ਇਤਨਾ ਮਹਾਨ ਹੈ ਕਿ ਕੋਈ ਦਾਅਵੇ ਨਾਲ ਨਹੀਂ ਕਹਿ ਸਕਦਾ ਮੈਂ ਕੰਨਾਂ ਬਾਰੇ ਸਭ ਕੁਝ ਜਾਣਦਾ, ਸਭ ਕੁਝ ਜਾਣਦਾ, ਮੈਂ ਦਿਲ ਬਾਰੇ ਸਭ ਕੁਝ ਜਾਣਦਾ, ਮੈਂ ਦਿਮਾਗ ਬਾਰੇ ਸਭ ਕੁਝ ਜਾਣਦਾ। ਬਸ ਇੰਜ ਕਹਿ ਲਓ ਸੀਮਾ ਹੈ ਹਰ ਮਨੁੱਖ ਦੇ ਜਾਣਨ ਦੀ। ਤੇ ਜਦ ਇਸ ਸਰੀਰ ਨੂੰ ਪੂਰੇ ਦੇ ਰੂਪ ਜਾਣਨਾ ਬੜਾ ਕਠਿਨ ਹੋ ਗਿਆ ਤਾਂ ਸੰਸਾਰ ਨੂੰ ਕੀ ਖਾਕ ਜਾਣੋਗੇ, ਕਿਸ ਤਰ੍ਹਾਂ ਜਾਣੋਗੇ? ਇਸ ਸਰੀਰ ਦੇ ਵਿੱਚ ਵੀ ਮਨੁੱਖ ਦੀ ਪੂਰੀ ਪਹੁੰਚ ਨਹੀਂ ਹੈ, ਇਹ ਮੈਂ ਅਰਜ਼ ਕਰਦੇ ਹਾਂ, ਨਹੀਂ ਹੈ। ਕਿਉਂ? ਜੋ ਬ੍ਰਹਿਮੰਡ ਦੇ ਵਿੱਚ ਫੈਲਿਆ ਹੋਇਆ ਹੈ ਉਹੀ ਪਿੰਡ ਦੇ ਵਿੱਚ ਸਿਮਟਿਆ ਹੋਇਆ ਹੈ। ਜੋ ਬ੍ਰਹਿਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੇ। ਤੋ ਬ੍ਰਹਿਮੰਡ ਤੇ ਬਹੁਤ ਵੱਡਾ ਹੈ ਤੇ ਉੱਥੇ ਪ੍ਰਮਾਤਮਾ ਨੂੰ ਖੋਜਣ ਜਾਵਾਂਗੇ, ਕਿੱਥੇ ਕਿੱਥੇ ਭਟਕਾਂਗੇ।
ਠੀਕ ਹੈ, ਦੁਨੀਆ ਭਟਕੀ ਹੈ, ਪਹਾੜਾਂ ਤੇ ਗਈ ਹੈ, ਜੰਗਲਾਂ ਦੇ ਚ ਗਈ ਹੈ, ਸਾਗਰਾਂ ਨੂੰ ਨਾਪਿਆ, ਦਰਿਆਵਾਂ ਨੂੰ ਨਾਪਿਆ। ਆਪ ਦੀ ਗਿਆਤ ਲਈ ਅਰਜ਼ ਕਰਾਂ, ਮੈਂ ਕੁਝ ਅਰਸਾ ਇੱਕ ਐਸੇ ਮਹਾਂਪੁਰਸ਼ ਨਾਲ ਵੀ ਰਿਹਾ ਜਿਨ੍ਹਾਂ ਕੋਲ ਮੈਂ ਗੁਰਬਾਣੀ ਵਿਆਕਰਨ ਪੜ੍ਹਦਾ ਸੀ, ਪਰ ਉਹਨਾਂ ਦੀ ਸ਼ਰਧਾ ਸੀ ਸਾਰੇ ਧਰਮਾਂ ਦੇ ਵਿੱਚ। ਇੱਕ ਦਿਨ ਉਹ ਗੰਗਾ ਦੀ ਪਰਿਕਰਮਾ ਕਰਨ ਲਈ ਤਿਆਰ ਹੋਏ। ਕਹਿਣ ਲੱਗੇ ਮੈਂ ਗੰਗਾ ਦੀ ਪਰਿਕਰਮਾ ਕਰਨੀ। ਮੈਂ ਕਿਹਾ ਗੰਗਾ ਦੀ ਪਰਿਕਰਮਾ ਕਿਸ ਤਰ੍ਹਾਂ, ਇਹ ਕਿਵੇਂ ਹੋਵੇਗੀ? ਗੰਗੋਤਰੀ ਤੋਂ ਚੱਲਦੀ ਹੈ ਗੰਗਾ, ਉੱਥੋਂ ਚੱਲਾਂਗੇ ਇੱਕ ਕਿਨਾਰੇ ਤੋਂ, ਫਿਰ ਬੰਗਾਲ ਦੀ ਖਾੜੀ ਦੇ ਚ ਆ ਕੇ ਲੀਨ ਆਉਂਦੀ ਹੈ, ਤੇ ਉੱਥੇ ਬੇੜੀ ਦੇ ਰਾਹੀਂ ਪਰਿਕਰਮਾ ਕਰਕੇ ਫਿਰ ਵਾਪਸੀ ਤੇ ਦੂਸਰਾ ਜਿਹੜਾ ਗੰਗਾ ਦਾ ਕਿਨਾਰਾ ਉਹਦੇ ਕਿਨਾਰੇ ਪੈਦਲ ਚੱਲ ਕੇ ਗੰਗੋਤਰੀ ਤੱਕ ਪਹੁੰਚਾਂਗੇ। ਆਪ ਸੁਣ ਕੇ ਹੈਰਾਨ ਹੋਵੋਗੇ, 12 ਸਾਲ ਵਿੱਚ ਪਰਿਕਰਮਾ ਉਹਨਾਂ ਦੀ ਪੂਰੀ ਹੋਈ। 12 ਸਾਲ ਦੇ ਵਿੱਚ ਪਰਿਕਰਮਾ ਕਰਨੀ ਹੈ। ਹੈਰਾਨਗੀ ਹੋਈ ਮੈਨੂੰ। ਭਾਵੇਂ ਮੇਰਾ ਸਾਥ ਉਹਨਾਂ ਨਾਲ 17-18 ਦਿਨ ਹੀ ਰਿਹਾ। ਮੈਂ ਕਿ ਨਹੀਂ, ਇੰਨੇ ਬਿਖੜੇ ਰਸਤੇ, ਕਿਧਰੇ ਤੇ 20-20 ਮੀਲ ਤੱਕ ਕੋਈ ਕਸਬਾ ਹੀ ਨਹੀਂ ਆਉਂਦਾ ਸੀ, ਤੇ ਸਾਰਾ ਦਿਨ ਭੁੱਖੇ ਪਿਆਸੇ ਚਲੋ। ਮੈਂ ਕਿਹਾ ਤੁਹਾਨੂੰ ਹੀ ਮੁਬਾਰਕ, ਇਹ ਮੇਰੇ ਕੋਲ ਨਹੀਂ ਆਉਣਾ। ਕਹਿਣ ਲੱਗੇ ਫਿਰ ਮੈਂ ਜਦ ਕਿਧਰੇ ਬੈਠਾਂਗਾ, ਤੂੰ ਸੰਸਕ੍ਰਿਤੀ ਸ਼ਲੋਕ ਪੜ੍ਹਨੇ ਨੇ ਨਾ ਮੇਰੇ ਕੋਲ, ਉੱਥੇ ਪੜ੍ਹ ਲਈ, ਫਿਰ ਹੁਣ ਨਹੀਂ, ਮੈਂ ਪਰਿਕਰਮਾ ਕਰਨੀ ਹੈ। ਤੇ ਪਰਿਕਰਮਾ 12 ਸਾਲਾਂ 'ਚ ਪੂਰੀ ਹੋਈ। ਇਸ ਤਰ੍ਹਾਂ ਦੇ ਵੀ ਲੋਕ ਨੇ, ਇਸ ਤਰ੍ਹਾਂ ਦੇ ਵੀ ਬੰਦੇ ਅਜੇ ਵੀ ਭਾਰਤ ਦੇ ਵਿੱਚ ਮੌਜੂਦ ਨੇ, ਔਰ ਐਸੇ ਵੀ ਮੌਜੂਦ ਨੇ 68 ਤੀਰਥਾਂ ਦਾ ਪੈਦਲ ਭਰਮਣ ਕਰਨਾ ਹੈ, ਹਜ਼ਾਰਾਂ ਮੀਲ ਦੀ ਯਾਤਰਾ ਹੋ ਜਾਂਦੀ ਹੈ। ਬਾਹਰ ਜਿਹੜਾ ਭਰਮਣ ਕਰਨਾ ਹੈ, ਬਾਹਰ ਇਤਨਾ ਜ਼ਿਆਦਾ ਹੈ, ਇਤਨਾ ਜ਼ਿਆਦਾ ਹੈ, ਜ਼ਿੰਦਗੀ ਬੜੀ ਸੀਮਤ ਹੈ, ਜੀਵਨ ਛੋਟਾ ਹੈ। ਇਸ ਵਾਸਤੇ ਸਾਹਿਬ ਕਹਿੰਦੇ ਨੇ ਬਾਹਰ ਜਿੱਥੇ ਤੱਕ ਜੋ ਹੈ ਤੂੰ ਜਾਵੇਂਗਾ ਭਟਕੇਂਗਾ, ਭਟਕੇਂਗਾ। ਹਾਂ, ਅੰਦਰ ਪ੍ਰਵੇਸ਼ ਕਰ, ਫਿਰ ਤੈਨੂੰ ਬਾਹਰ ਦਿਖਾਈ ਦੇਗਾ। ਬਾਹਰ ਭੀਤਰ ਏਕੋ ਜਾਨੋ, ਇਹ ਗੁਰ ਗਿਆਨ ਬਤਾਈ, ਜਨ ਨਾਨਕ ਬਿਨ ਆਪਾ ਚੀਨੇ, ਮਿਟੇ ਨ ਭਰਮ ਕੀ ਕਾਈ। ਪਹਿਲੇ ਆਪਣੇ ਪਿੰਡ ਦੇ ਵਿੱਚ ਪ੍ਰਵੇਸ਼ ਕਰ, ਜੋ ਸੂਖਸ਼ਮ ਰੂਪ ਦੇ ਵਿੱਚ ਤੇਰੇ ਪਿੰਡ ਦੇ ਵਿੱਚ ਹੈ, ਉਹੀ ਅਸਥੂਲ ਤੇ ਸੂਖਸ਼ਮ ਰੂਪ ਦੇ ਵਿੱਚ ਵਿਆਪਕ ਹੈ। ਬ੍ਰਹਿਮੰਡ ਦੇ ਵਿੱਚ ਤੋਂ ਬ੍ਰਹਿਮੰਡ ਤੇਰੀ ਸੀਮਾ ਤੋਂ ਪਰੇ ਹੈ। ਅਵਲ ਤੇ ਪਿੰਡ ਵੀ ਤੇਰੀ ਸੀਮਾ ਤੋਂ ਪਰੇ, ਪਰ ਤੂੰ ਇਸ ਦੇ ਵਿੱਚ ਪ੍ਰਵੇਸ਼ ਕਰ ਸਕਦਾ ਹੈ ਧਿਆਨ ਕਰਕੇ। ਤੂੰ ਧਿਆਨ ਅੰਦਰ ਲੈ ਜਾਣਾ ਹੈ। ਜੈਸੇ ਜੈਸੇ ਕੋਈ ਧਿਆਨ ਸ਼ਬਦ ਦੇ ਆਸਰੇ ਤੇ ਅੰਦਰ ਲੈ ਜਾਂਦਾ ਹੈ, ਅੰਜਾਮ ਕੀ ਨਿਕਲਦਾ ਹੈ, ਉਹਨੂੰ ਇੱਕ ਦਿਸਦਾ ਹੈ ਸਭ ਕੁਝ ਉਸ ਦੇ ਹੁਕਮ ਦੇ ਚ ਹੋ ਰਿਹਾ ਹੈ, ਮੇਰੇ ਹੱਥ ਦੇ ਚ ਕੁਝ ਵੀ ਨਹੀਂ ਹੈ, ਕੁਝ ਵੀ ਨਹੀਂ ਹੈ।
ਨਾਨਕ ਹੁਕਮੇ ਜੇ ਬੁਝੇ ਤਾਂ ਹਉ ਮੈਂ ਕਹੇ ਨਾ ਕੋਏ। ਜਦ ਮੇਰੇ ਹੱਥ ਦੇ 'ਚ ਹੀ ਕੁਛ ਨਹੀਂ ਤਾਂ ਹੰਕਾਰ ਨਸ਼ਟ ਹੋ ਜਾਂਦਾ ਹੈ, ਖਤਮ। ਮੈਂ ਕੁਛ ਵੀ ਨਹੀਂ, ਮੈਂ ਕੁਛ ਵੀ ਨਹੀਂ। ਅਹੰਕਾਰ ਬਹੁਤ ਪਰਬਲ ਹੈ, ਇਹ ਮਨੁੱਖ ਬਾਹਰ ਭਟਕਣ ਵਾਲਾ ਹੈ, ਇਸ ਦਾ ਧਿਆਨ ਅਜੇ ਅੰਦਰ ਨਹੀਂ ਗਿਆ। ਇਹ ਕੋਈ ਧਾਰਮਿਕ ਨਹੀਂ ਹੈ, ਔਰ ਜੋ ਧਾਰਮਿਕ ਨਹੀਂ ਹੈ ਉਹਨੂੰ ਸਿਆਣਾ ਕਹਿਣ ਦੀ ਲੋੜ ਵੀ ਨਹੀਂ, ਕਿਉਂਕਿ ਗੁਰਬਾਣੀ ਕਹਿੰਦੀ ਹੈ ਮੂਰਖਾਂ ਸਿਰ ਮੂਰਖ ਹੈ ਜੇ ਮੰਨੇ ਨਾਹੀ ਨਾਉ। ਅਗਰ ਈਸ਼ਵਰ ਦੀ ਹਸਤੀ ਨੂੰ ਤਸਲੀਮ ਨਹੀਂ ਕੀਤਾ ਤੇ ਜਪ ਤਪ ਨਹੀਂ ਕਰਦਾ, ਉਹਦੀ ਕਿਸੇ ਵੀ ਸਿਆਣਪ ਨੂੰ ਸਿਆਣਪ ਕਹਿਣ ਦੀ ਲੋੜ ਨਹੀਂ, ਮਹਾਮੂਰਖਤਾ ਹੈ। ਜਿਤਨਾ ਸਿਆਣਾ ਹੁੰਦਾ ਜਾਏਗਾ ਉਤਨਾ ਹੀ ਦੁਖੀ ਹੁੰਦਾ ਜਾਏਗਾ, ਤੇ ਇਸ ਸਿਆਣਪ ਨੂੰ ਕੀ, ਤੇ ਦੁੱਖ ਵੱਧਦਾ ਜਾ ਰਿਹਾ ਇਸ ਦਾ। ਇਹ ਸਦੀ ਬਹੁਤ ਸਿਆਣੀ ਸਦੀ ਹੋ ਗਈ, ਦੁਖੀ ਹੋ ਗਈ, ਬਹੁਤ ਦੁਖੀ ਹੋ ਗਈ, ਕਿਉਂਕਿ ਸਿਆਣਪ ਦੇ ਨਾਲ ਦੁੱਖ ਦਾ ਬੋਧ ਆਉਂਦਾ ਹੈ। ਇਸ ਨੂੰ ਮੈਂ ਇਸ ਤਰ੍ਹਾਂ ਵੀ ਬਿਆਨ ਕਰਾਂ, ਇੱਕ ਬੱਚੇ ਲਈ ਇਤਨਾ ਦੁੱਖ ਨਹੀਂ ਜਿਤਨਾ ਜਵਾਨ ਲਈ ਹੈ। ਜੈਸੇ ਚਲੋ 102 ਡਿਗਰੀ ਦਾ ਇੱਕ ਬੁਖਾਰ ਬੱਚੇ ਨੂੰ ਚੜ੍ਹੇ, ਵਿਚਾਰਾ ਬੈਠਾ ਹੈ, ਆਰਾਮ ਨਾਲ ਪਿਆ ਹੈ, ਪਰ ਇਹੀ ਬੁਖਾਰ ਇੱਕ ਨੌਜਵਾਨ ਨੂੰ ਹੋ ਜਾਏ ਤੇ ਘਰ ਨੂੰ ਵਕਤ ਪਾ ਦਿੰਦਾ ਹੈ, ਸਾਰੇ ਘਰ ਨੂੰ ਵਕਤ ਪਾ ਦੇਗਾ। ਜਿਤਨਾ ਮਨੁੱਖ ਸਿਆਣਾ ਹੋਵੇਗਾ ਦੁੱਖ ਜ਼ਿਆਦਾ ਮਹਿਸੂਸ ਹੁੰਦਾ ਹੈ, ਜ਼ਿਆਦਾ ਮਹਿਸੂਸ ਹੁੰਦਾ ਹੈ। ਜਿਤਨਾ ਅਚੇਤ ਹੋਵੇਗਾ ਦੁੱਖ ਘੱਟ ਮਹਿਸੂਸ ਹੁੰਦਾ ਹੈ। ਪੱਥਰਾਂ ਨੂੰ ਕੋਈ ਦੁੱਖ ਮਹਿਸੂਸ ਨਹੀਂ ਹੁੰਦਾ, ਪਸ਼ੂਆਂ ਨੂੰ, ਬਨਸਪਤੀ ਨੂੰ ਇਤਨਾ ਦੁੱਖ ਨਹੀਂ ਮਹਿਸੂਸ ਹੁੰਦਾ ਜਿਤਨਾ ਮਨੁੱਖ ਨੂੰ ਹੁੰਦਾ ਹੈ। ਤੇ ਮਨੁੱਖਾਂ ਦੇ ਚੋਂ ਵੀ ਬੱਚੇ ਨੂੰ ਇਤਨਾ ਦੁੱਖ ਮਹਿਸੂਸ ਨਹੀਂ ਹੁੰਦਾ ਜਿਤਨਾ ਜਵਾਨ ਨੂੰ ਹੁੰਦਾ ਹੈ, ਬੁੱਢੇ ਨੂੰ ਹੁੰਦਾ ਹੈ। ਤੇ ਜਵਾਨ ਤੇ ਬੁੱਢਿਆਂ ਦੇ ਚੋਂ ਵੀ ਸਭ ਤੋਂ ਜ਼ਿਆਦਾ ਦੁੱਖ ਉਸ ਨੂੰ ਮਹਿਸੂਸ ਹੁੰਦਾ ਜੋ ਬਹੁਤ ਸਿਆਣਾ ਹੋਵੇ, ਬਹੁਤ ਸਿਆਣਾ ਹੋਵੇ। ਗਾਲਿਬ ਕਹਿੰਦਾ ਹੈ, ਪਰੇਸ਼ਾਨੀਆਂ ਸਾਰੇ ਜਹਾਂ ਕੀ ਸਮੇਟ ਕਰ, ਜਬ ਕੁਛ ਨਾ ਬਣਾ ਤੋ ਮੇਰਾ ਦਿਲ ਬਣਾ ਦਿਆ। ਜਗਤ ਦੀਆਂ ਸਾਰੀਆਂ ਮੁਸੀਬਤਾਂ ਇਕੱਠੀਆਂ ਕਰੋ ਤੇ ਮੈਂ ਇਕੱਲਾ, ਸਾਰੀਆਂ ਹੀ ਪਰੇਸ਼ਾਨੀਆਂ ਜਗਤ ਦੀਆਂ ਇਕੱਠੀਆਂ ਕਰੋ ਤਾਂ ਮੇਰਾ ਦਿਲ ਹੈ, ਮੈਂ ਤੇ ਇਤਨਾ ਦੁਖੀ, ਇਤਨਾ ਦੁਖੀ। ਜਿਤਨਾ ਸਿਆਣਾ ਮਨੁੱਖ ਉਤਨਾ ਹੀ ਦੁਖੀ। ਅਗਰ ਸਿਆਣਾ ਮਨੁੱਖ ਬਹੁਤ ਦੁਖੀ ਹੈ ਤਾਂ ਇਸ ਦੁੱਖ ਦਾ ਇਲਾਜ ਵੀ ਹੈ। ਆਪ ਦੀ ਗਿਆਤ ਲਈ ਅਰਜ਼ ਕਰਾਂ, ਧਰਮ ਕਹਿੰਦਾ ਹੈ ਰੋਜ਼ ਮਨੁੱਖਾਂ ਦਾ ਜਨਮ ਨਹੀਂ ਆਉਂਦਾ, ਮਨੁੱਖ ਦਾ ਜਨਮ ਨਹੀਂ, ਦੁੱਖ ਦਾ ਹੀ ਜਨਮ ਹੈ। ਕਿਉਂਕਿ ਮਨੁੱਖ ਸਿਆਣਾ ਹੈ, ਸਿਆਣਾ ਪ੍ਰਾਣੀ ਹੈ, ਸਿਆਣਾ ਜਾਨਵਰ ਹੈ, ਦੁਖੀ।
ਬਨਸਪਤੀ ਪੈਦਾ ਹੋ ਰਹੀ ਹੈ, ਬੂਟੇ ਪੈਦਾ ਹੋ ਰਹੇ ਨੇ, ਲਹਿਲਹਾਂਦੇ ਚਹਿਚਹਾਂਦੇ ਹੋਏ, ਐਨ ਹਿਲਦੇ ਨੱਚਦੇ ਟੱਪਦੇ ਪਸ਼ੂ ਪੰਛੀ, ਦੁੱਖ ਨਹੀਂ ਹੈ ਇਤਨਾ। ਕਿਉਂ? ਦੁੱਖ ਨੂੰ ਮਹਿਸੂਸ ਕਰਨ ਦਾ ਮਾਦਾ ਨਹੀਂ ਹੈ। ਪੱਥਰ ਦੇ ਤਲ ਤੇ ਬਿਲਕੁਲ ਦੁੱਖ ਨਹੀਂ ਹੈ। ਮਨੁੱਖ ਦਾ ਜਨਮ ਨਹੀਂ, ਦੁੱਖ ਦਾ ਜਨਮ ਹੈ, ਕਿਉਂਕਿ ਦੁੱਖ ਦਾ ਬੋਧ ਸਿਰਫ ਮਨੁੱਖ ਨੂੰ ਹੈ ਔਰ ਕਿਸੇ ਨੂੰ ਨਹੀਂ। ਔਰ ਜਿਤਨਾ ਸਿਆਣਾ ਹੁੰਦਾ ਜਾਏਗਾ ਉਤਨਾ ਹੀ ਦੁਖੀ, ਉਤਨਾ ਹੀ ਦੁਖੀ। ਮਹਾਰਾਜ ਕਹਿੰਦੇ ਨੇ, ਕਿਸ ਮਾਨੁਖ ਪੇ ਕਰੋ ਬੇਨਤੀ ਸੋ ਆਪਣੇ ਦੁੱਖ ਭਰਿਆ। ਕਿਸ ਨੂੰ ਮੈਂ ਦੱਸਾਂ ਆਪਣਾ ਦੁੱਖ? ਉਹ ਆਪਣਾ ਪਹਿਲੇ ਹੀ ਦੱਸਦਾ ਹੈ, ਉਹ ਆਪਣੇ ਪਹਿਲੇ ਹੀ ਗੱਲ ਕਰਦਾ ਹੈ। ਜਿਤਨਾ ਸਿਆਣਾ ਮਨੁੱਖ, ਤੇ ਸਿਆਣਪ ਇਸ ਗੱਲ ਦੀ ਸਬੂਤ ਹੈ, ਇਤਨਾ ਹੀ ਦੁਖੀ ਹੋਵੇਗਾ, ਕਮ ਸੇ ਕਮ ਮਾਨਸਿਕ ਤਲ ਤੇ ਇਤਨਾ ਹੀ ਬੇਚੈਨ ਹੋਵੇਗਾ, ਇਤਨਾ ਹੀ ਪਰੇਸ਼ਾਨ ਹੋਵੇਗਾ। ਤੋ ਪਰੇਸ਼ਾਨੀ ਸਿਰਫ ਮਨੁੱਖੀ ਦੁਨੀਆ 'ਚ ਮਿਲਦੀ ਹੈ, ਪਸ਼ੂਆਂ ਦੇ 'ਚ ਨਹੀਂ, ਬਨਸਪਤੀ ਦੇ 'ਚ ਨਹੀਂ, ਪੱਥਰਾਂ ਦੀ ਦੁਨੀਆ ਦੇ 'ਚ ਨਹੀਂ, ਕਿਉਂਕਿ ਮਨੁੱਖ ਸਿਆਣਾ ਹੈ, ਸੋਚਦਾ ਹੈ, ਸੋਚਦਾ ਹੈ, ਬਹੁਤ ਸੋਚਦਾ ਹੈ। ਤੋ ਇਸ ਤਰੀਕੇ ਨਾਲ ਧਰਮ ਕਹਿੰਦਾ ਹੈ ਮਨੁੱਖ ਦਾ ਜਨਮ ਨਹੀਂ, ਦੁੱਖ ਦਾ ਜਨਮ ਹੈ। ਅਗਰ ਦੁੱਖ ਦਾ ਜਨਮ ਹੈ, ਦੁੱਖ ਦੀ ਸਮਝ ਹੈ, ਤਾਂ ਇਸ ਤੋਂ ਵਿਪਰੀਤ ਵੀ ਕੁਛ ਹੈ। ਈਸ਼ਵਰ ਨੇ ਕੱਲਾ ਕੁਛ ਵੀ ਨਹੀਂ ਬਣਾਇਆ। ਅਗਰ ਦੁੱਖ ਹੈ ਤਾਂ ਫਿਰ ਜ਼ਰੂਰ ਸੁੱਖ ਹੈ। ਅਗਰ ਦਿਨ ਹੈ ਰਾਤ ਹੈ, ਰਾਤ ਹੈ ਦਿਨ ਹੈ, ਵਿਪਰੀਤ ਹੈ, ਇੱਕ ਦੇ ਮੁਕਾਬਲੇ 'ਚ ਦੂਸਰਾ ਖੜਾ ਹੈ। ਅਗਰ ਦੁੱਖ ਹੈ ਤਾਂ ਫਿਰ ਜ਼ਰੂਰ ਸੁੱਖ ਹੈ, ਵਰਨਾ ਦੁੱਖ ਮਹਿਸੂਸ ਹੀ ਨਹੀਂ ਹੋ ਸਕਦਾ। ਇਹ ਜੋ ਮਹਿਸੂਸ ਹੋ ਰਿਹਾ ਹੈ, ਮਹਿਸੂਸ ਹੀ ਇਸ ਵਾਸਤੇ ਹੋ ਰਿਹਾ ਹੈ ਕਿ ਸੁੱਖ ਹੈ, ਵਰਨਾ ਨਹੀਂ ਹੋਣਾ ਸੀ। ਇਹ ਜੋ ਪਿਆਸ ਹੈ, ਇਸ ਵਾਸਤੇ ਪਿਆਸ ਹੈ ਕਿ ਪਾਣੀ ਹੈ, ਵਰਨਾ ਪਿਆਸ ਨਹੀਂ ਹੋਣੀ ਸੀ। ਇਹ ਜੋ ਭੁੱਖ ਹੈ ਤਾਂ ਭੋਜਨ ਹੈ, ਅਗਰ ਭੋਜਨ ਨਾ ਹੁੰਦਾ ਤੇ ਭੁੱਖ ਨਹੀਂ ਹੋਣੀ ਸੀ। ਹੈ ਭੋਜਨ ਤਾਂ ਹੀ ਭੁੱਖ ਹੈ, ਹੈ ਪਾਣੀ ਤਾਂ ਹੀ ਪਿਆਸ ਹੈ, ਹੈ ਪਰਮ ਆਨੰਦ ਤਾਂ ਹੀ ਦੁੱਖ ਹੈ, ਵਰਨਾ ਦੁੱਖ ਨਹੀਂ ਹੋਣਾ ਸੀ। ਇਹ ਵੀ ਮੈਂ ਅਰਜ਼ ਕਰਦੇ ਹਾਂ, ਦੁੱਖ ਦਾ ਹੋਣਾ, ਇਸ ਪਰਬਲ ਪਿਆਸ ਰੂਪੀ ਦੁੱਖ ਦਾ ਹੋਣਾ ਇਸ ਗੱਲ ਦਾ ਸਬੂਤ ਹੈ, ਹੈ ਕੋਈ ਪਾਣੀ ਦਾ ਸਾਗਰ, ਹੈ ਨਾ ਕੋਈ ਵਗਦੇ ਹੋਏ ਪਾਣੀ ਦੇ ਦਰਿਆ, ਹੈ ਕਿਧਰੇ ਬਰਸਦਾ ਹੋਇਆ ਪਾਣੀ, ਵਰਨਾ ਮੇਰੇ ਅੰਦਰ ਪਿਆਸ ਨਹੀਂ ਹੋਣੀ ਸੀ। ਪਿਆਸ ਇਸ ਗੱਲ ਦਾ ਸਬੂਤ ਹੈ ਪਾਣੀ ਹੈ, ਦੁੱਖ ਇਸ ਗੱਲ ਦਾ ਸਬੂਤ ਹੈ ਪਰਮ ਆਨੰਦ ਹੈ। ਪਿਆਸ ਕਰਕੇ ਮਨੁੱਖ ਪਾਣੀ ਦੀ ਤਲਾਸ਼ ਦੇ ਸਫਲ ਹੋਇਆ ਹੈ, ਭੁੱਖ ਕਰਕੇ ਮਨੁੱਖ ਭੋਜਨ ਲੱਭਣ ਦੇ ਸਫਲ ਹੋਇਆ ਹੈ, ਬੇਚੈਨ ਤੇ ਪਰੇਸ਼ਾਨੀਆਂ ਕਰਕੇ ਮਨੁੱਖ ਪਰਮਾਤਮਾ ਦੀ ਤਲਾਸ਼ ਦੇ ਸਫਲ ਨਹੀਂ ਹੋਇਆ।
ਕਾਰਨ ਇਹ ਤਲਾਸ਼ ਸਿਰਫ ਸਮਝ ਤੇ ਖੜੀ ਹੈ, ਗਿਆਨ ਤੇ ਖੜੀ ਹੈ। ਬਸ ਤੂੰ ਸਮਝ ਜਾ, ਸਮਝ ਹਾਸਲ ਕਰ। ਉਹ ਜਿਹੜੀ ਸਮਝ ਹੈ ਉਸ ਨੂੰ ਗੁਰੂ ਦੀ ਮੱਤ ਕਹਿੰਦੇ ਨੇ। ਸੰਸਾਰ ਦਾ ਗਿਆਨ ਮਿਲਿਆ, ਆਪਣੀ ਸਮਝ, ਆਪਣੀ ਮੱਤ। ਪਰਮਾਤਮਾ ਦਾ ਗਿਆਨ ਗੁਰੂ ਦੀ ਮੱਤ, ਉਸ ਤੋਂ ਬਿਨਾਂ ਨਹੀਂ। ਕਿਉਂਕਿ ਪਰਮਾਤਮਾ ਤੋਂ ਸ਼ਬਦ ਹੋਇਆ ਹੈ, ਸ਼ਬਦ ਤੋਂ ਸੰਸਾਰ ਹੋਇਆ ਹੈ, ਤੇ ਪਰਮਾਤਮਾ ਨੂੰ ਸਮਝਣ ਲਈ ਤੂੰ ਚੱਲਿਆ ਤਾਂ ਸ਼ਬਦ ਨੂੰ ਸਮਝੇ ਬਿਨਾਂ ਨਹੀਂ ਚੱਲ ਸਕਦਾ। ਅਗਰ ਪਰਮਾਤਮਾ ਹਰ ਵਕਤ ਹੈ ਤਾਂ ਇਹ ਸ਼ਬਦ ਵੀ ਹਰ ਵਕਤ ਹੈ। ਠਾਕਰ ਹਮਰਾ ਸਦ ਬੋਲੰਤਾ, ਬੜੀ ਕੀਮਤੀ ਪੰਕਤੀ ਹੈ। ਹਰ ਵਕਤ ਬੋਲ ਰਿਹਾ, ਹਰ ਜਗ੍ਹਾ ਬੋਲ ਰਿਹਾ ਹੈ। ਕਿਉਂ? ਉਸ ਦੇ ਸ਼ਬਦ ਤੋਂ ਹੀ ਤੇ ਸੰਸਾਰ ਹੈ। ਸੁਣਾਈ ਤੇ ਨਹੀਂ ਦੇ ਰਿਹਾ। ਮੈਂ ਹੁਣੇ ਅਰਜ਼ ਕੀਤੀ ਹੈ, ਉਹ ਸ਼ਬਦ ਇਹਨਾਂ ਕੰਨਾਂ ਦਾ ਵਿਸ਼ਾ ਨਹੀਂ, ਉਹ ਪਰਮਾਤਮਾ ਇਹਨਾਂ ਅੱਖਾਂ ਦਾ ਵਿਸ਼ਾ ਵੀ ਨਹੀਂ ਹੈ। ਨਹੀਂ ਤੇ ਪਸ਼ੂ ਪੰਛੀਆਂ ਨੂੰ ਵੀ ਦਿਖਾਈ ਦੇ ਜਾਂਦਾ ਤੇ ਪੰਛੀ ਨੂੰ ਵੀ ਸੁਣਾਈ ਦੇ ਜਾਂਦਾ। ਇਹਨਾਂ ਕੰਨਾਂ ਦੇ ਵਿੱਚ ਇਤਨੀ ਤੌਫੀਕ ਹੀ ਨਹੀਂ ਹੈ ਕਿ ਸੁਣ ਸਕਣ, ਇਹਨਾਂ ਅੱਖਾਂ ਦੇ ਵਿੱਚ ਇਤਨੀ ਸਮਰੱਥਾ ਹੀ ਨਹੀਂ ਹੈ ਕਿ ਵੇਖ ਸਕਣ। ਜਪ ਦੁਆਰਾ ਇਹ ਤੌਫੀਕ ਮਨੁੱਖ ਨੂੰ ਮਿਲਦੀ ਹੈ ਔਰ ਉਹ ਪਹਿਲੇ ਸੁਣਦਾ ਹੈ ਗੁਰੂ ਨੂੰ। ਘਟ ਘਟ ਵਾਜੇ ਨਾ ਠਾਕਰ ਹਮਰਾ ਸਦ ਬੋਲੰਤਾ। ਉਸ ਦੇ ਲਈ ਸਾਧਨਾ ਹੈ।